ਅਕਾਲੀ ਵਿਧਾਇਕ vikram majithiya ਦਾ ਕਹਿਣਾ ਹੈ ਕਿ ਗੁਰਦਾਸਪੁਰ ਦੇ ਹਲਕਿਆਂ ਦੇ ਵਿੱਚ ਕਾਂਗਰਸੀ ਨੇਤਾਵਾਂ ਵੱਲੋਂ ਕਰੀਬ ਅਠਵੰਜਾ ਅਕਾਲੀ ਵਰਕਰਾਂ ਤੇ ਝੂਠੇ ਪਰਚੇ ਦਰਜ ਕਰਕੇ ਜਬਰ ਕੀਤਾ ਗਿਆ ਹੈ। ਉਹਨਾਂ ਕਿਹਾ ਹੈ ਕਿ ਜੇਕਰ ਪੰਜਾਬ ਪੁਲਿਸ ਮੁਖੀ ਵੱਲੋਂ ਉਹਨਾਂ ਨੂੰ ਇਨਸਾਫ ਨਾ ਦਿੱਤਾ ਗਿਆ ਤਾਂ ਉਹ C B I ਵੱਲੋਂ ਇਸ ਜਬਰ ਦੀ ਜਾਂਚ ਕਰਨ ਦੀ ਮੰਗ ਕਰਨਗੇ। chandigarh 'ਚ ਮੀਡੀਆ ਨਾਲ ਮੁਖਾਤਿਬ ਹੁੰਦਿਆਂ ਹੋਇਆਂ ਮਜੀਠੀਆ ਨੇ ਗੁਰਦਾਸਪੁਰ ਦੇ ਨੌਜਵਾਨ ਦੀ ਹੱਡਬੀਤੀ ਦੀ ਵੀਡੀਓ ਮੀਡੀਆ ਸਾਹਮਣੇ ਪੇਸ਼ ਕੀਤੀ।
ਆਏ ਗੁਰਦਾਸਪੁਰ ਅਸੀਂ ਟੂਰ ਕੀਤਾ ਸੀ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਸਾਡੀ ਲੀਡਰਸ਼ਿਪ ਆਈ ਹੈ। ਮੈਂ ਇੱਕ ਟ੍ਰੈਂਡ ਦੱਸ ਰਿਹਾ ਕਿ ਤਿੰਨ ਸੌ ਸੱਤ ਦੇ ਪਰਚੇ, ਚਾਰ ਸੌ ਬਵੰਜਾ ਦੇ ਪਰਚੇ, ਐਸਸੀ ਐਕਟ, ਮਤਲਬ ਕਿ ਸਾਰੀ ਇੱਕ ਟ੍ਰੈਂਡ, ਇੱਕ ਪੈਟਰਨ ਵੇਖਣ ਨੂੰ ਮਿਲ ਰਿਹਾ ਕਿ ਕਿਵੇਂ ਲੋਕਾਂ ਦੇ ਉੱਤੇ ਝੂਠੇ ਤਰੀਕੇ ਨਾਲ ਪਰਚੇ ਬਣਾ ਬਣਾ, ਨਾਨ ਬੇਲੇਬਲ ਪਰਚੇ, ਦਸ ਸਾਲ ਤੋਂ ਪੰਦਰਾਂ ਸਾਲ ਦੇ ਬੱਚੇ ਤੋਂ ਲੈ ਕੇ ਅੱਸੀ ਸਾਲ ਦੇ ਬਜ਼ੁਰਗ ਤੱਕ, ਕਿ ਕੋਈ ਪਿੱਛੇ ਰਹਿ ਨਾ ਜਾਵੇ ਪੈਰਵਾਈ ਕਰਨ ਲਈ। ਸਹਿਮ ਦਾ ਮਾਹੌਲ ਪਿੰਡ 'ਚ ਖੜਾ ਕੀਤਾ ਜਾ ਰਿਹਾ। ਇਸ ਲਈ C B I inquiry high court ਨੂੰ ਅਖੀਰ 'ਚ ਅਪਰੋਚ ਕਰਾਂਗੇ, ਮਗਰ ਪਹਿਲਾਂ ਡੀਜੀਪੀ ਸਾਹਿਬ ਨੂੰ ਜ਼ਰੂਰ ਇੱਕ ਵਾਰੀ ਮੌਕਾ ਦੇਵਾਂਗੇ।
ਸੱਤਾਧਾਰੀ ਕਾਂਗਰਸ ਤੇ ਇਲਜ਼ਾਮਬਾਜ਼ੀ ਕਰਨ ਵਾਲੀ akali dal ਵੱਲੋਂ ਜਬਰ ਵਿਰੋਧੀ ਲਹਿਰ ਚਲਾ ਕੇ ਵੀ ਆਪਣਾ ਵਿਰੋਧ ਦਰਜ ਕੀਤਾ ਜਾ ਰਿਹਾ ਹੈ। chandigarh ਤੋਂ ਮਨਮੋਹਨ ਸਿੰਘ, Jagbani ਟੀਵੀ।